ਖੰਨਾ ਪੁਲਿਸ ਨੇ ਮੱਧ ਪ੍ਰਦੇਸ਼ ਤੋਂ ਹਥਿਆਰਾਂ ਦੀ ਤਸਕਰੀ ਕਰਕੇ ਪੰਜਾਬੀ ਸਪਲਾਈ ਕਰਨ ਵਾਲੇ ਦੋ ਵੱਡੇ ਗਿਰੋਹ ਦਾ ਪਰਦਾਫਾਸ਼ ਕਰਦਿਆ 10 ਅਪਰਾਧੀਆਂ ਨੂੰ 22 ਪਿਸਤੌਲਾਂ ਸਮੇਤ ਗ੍ਰਿਫਤਾਰ ਕੀਤਾ ਹੈ ਪੁਲਿਸ ਨੇ ਮੱਧ ਪ੍ਰਦੇਸ਼ ਵਿੱਚ ਹਥਿਆਰ ਬਣਾਉਣ ਵਾਲੇ ਇੱਕ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਹੈ ਐਸਐਸਪੀ ਅਮਨੀਤ ਕੌਂਡਲ ਨੇ ਦੱਸਿਆ ਕਿ ਪੁਲਿਸ ਨੇ ਹਾਲ ਹੀ ਵਿੱਚ ਗੁਰਦਲਾਲ ਸਿੰਘ ਸਾਜਨ ਅਤੇ ਰਕਸ਼ਿਤ ਜੈਨ ਨੂੰ ਪਿਸਤੌਲ ਸਮੇਤ ਗ੍ਰਿਫਤਾਰ ਕੀਤਾ ਸੀ ਉਨ੍ਹਾਂ ਕੋਲੋਂ ਪੁੱਛਗਿੱਛ ਕਰਨ ਤੇ ਦੋ ਵੱਡੇ ਗਿਰੋਹ ਦਾ ਪਰਦਾਫਾਸ਼ ਹੋਇਆ ਪੁਲਿਸ ਨੇ 10 ਬਦਮਾਸ਼ਾਂ ਨੂੰ ਫੜਿਆ ਜੋ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਮੱਧ ਪ੍ਰਦੇਸ਼ ਦੇ ਵਸਨੀਕ ਨੇ ਐਸਐਸਪੀ ਨੇ ਦੱਸਿਆ ਕਿ ਐਸਪੀ ਡਾਕਟਰ ਪ੍ਰਗਿਆ ਜੈਨ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਵੱਡੀ ਪ੍ਰਾਪਤੀ ਹਾਸਲ ਕੀਤੀ ਹੈ ਪੁਲਿਸ ਨੇ ਇੱਕ ਵਿਸ਼ੇਸ਼ ਟੀਮ ਮੱਧ ਪ੍ਰਦੇਸ਼ ਭੇਜੀ ਸੀ ਜਿੱਥੋਂ ਹਥਿਆਰ ਬਣਾਉਣ ਵਾਲੇ ਅਭਿਨਵ ਮਿਸ਼ਰਾ, ਕਮਲ ਬਡੋਲੇ ਅਤੇ ਕੁਲਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਗੈਂਗ ਦਾ ਸਰਗਣਾ ਅਭਿਨਵ ਮਿਸ਼ਰਾ ਪਹਿਲਾਂ ਵੀ ਪੰਜਾਬ ਵਿੱਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਉਸ ਖਿਲਾਫ ਜਲੰਧਰ ਵੀਚੀ ਕੇਸ ਦਰਜ ਹੈ ਜਿਸ ਵਿੱਚ ਓਪੀਓ ਕੁਲਦੀਪ ਸਿੰਘ ਮਧ ਪ੍ਰਦੇਸ਼ ਵਿੱਚ ਹਥਿਆਰ ਬਣਾਉਂਦਾ ਹੈ ਉਹ ਪਹਿਲਾਂ ਵੀ ਪੰਜਾਬ ਨੂੰ ਹਥਿਆਰ ਸਪਲਾਈ ਕਰ ਚੁੱਕਾ ਹੈ ਦੂਸਰੇ ਪਾਸੇ ਪੁਲਿਸ ਨੇ ਚਾਰ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਕੇ 6 ਪਿਸਤੌਲ ਬਰਾਮਦ ਕੀਤੀ ਨੇ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ 2 ਕਰੋ ਦੇ 10 ਬਦਮਾਸ਼ਾਂ ਨੂੰ ਗ੍ਰਿਫਤਾਰ ਕਰਕੇ ਕੁੱਲ 22 ਪਿਸਤੌਲ ਬਰਾਮਦ ਕੀਤੀਆਂ ਨੇ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ ਖੰਨਾ ਪੁਲਿਸ ਵੱਲੋਂ ਸਾਡੀ ਸੀਆਈਏ ਦੇ ਟੀਮ ਔਰ ਸਾਡੀ ਜਿਹੜੀ ਹਾਈ ਟੈਕ ਨਾਕੇ ਲੱਗਦੇ ਇਹਨਾਂ ਦੀ ਜੁਆਇੰਟ ਐਫਰਟ ਔਰ ਜਿਹੜੀ ਖੰਨਾ ਸਬਡਿਵੀਜ਼ਨ ਦੀ ਟੀਮ ਹੈ ਸਾਡੀ ਜੁਆਇੰਟ ਐਫਰਟ ਵੱਲੋਂ ਸਾਡੇ ਦੋ ਬੈਕ ਟੂ ਬੈਕ ਐਫਆਈਆਰ ਦਰਜ ਹੋਏ ਜੀ ਅਸਲਾ ਐਕਟ ਦੇ ਅਧੀਨ ਜਿਹਦੇ ਚ ਸਾਨੂੰ ਦੋ ਵੱਖਰੇ ਵੱਖਰੇ ਜਿਹੜੇ ਗਨ ਰਨਿੰਗ ਦੇ ਗਿਰੋਹ ਹੁੰਦੇ ਉਹਨਾਂ ਦਾ ਪਰਦਾ ਫਾਸ਼ ਹੋਇਆ ਇਹਨਾਂ ਦੋਨਾਂ ਕੇਸਾਂ ਚ ਸਾਨੂੰ ਕੁੱਲ ਮਿਲਾ ਕੇ 22 ਜਿਹੜੇ ਇਲੀਗਲ ਪਿਸਟਲਸ ਹੈ ਉਹ ਬਰਾਮਦ ਹੋਏ ਔਰ 10 ਅਸੀਂ ਇਸਕੇ ਇਹਨਾਂ ਕੇਸਾਂ ਚ ਦੋਸ਼ੀ ਗ੍ਰਫਤਾਰ ਕੀਤੇ ਇੱਕ ਐਫ ਆਈ ਆਰ ਹੈਗਾ ਜੀ ਉਹ ਪਹਿਲੀ ਦਸੰਬਰ ਨੂੰ ਸਿਟੀ ਖੰਨਾ ਵਿੱਚ ਦਰਜ ਹੋਇਆ ਸੀ ਜ ਜਿਹਦੀ ਪ੍ਰੈਸ ਕਾਨਫਰੰਸ ਅਸੀਂ ਪਹਿਲਾਂ ਵੀ ਕੀਤੀ ਸੀ ਇਹਦੇ ਚ ਇੱਕ ਗੁਰਲਾਲ ਸਿੰਘ ਵਾਸੀ ਤਰਨਤਾਰਨ ਔਰ ਮਨਦੀਪ ਸਿੰਘ अगेन ਵਾਸੀ ਤਰਨਤਾਰਨ ਇਨਾਂ ਨੂੰ ਫੜਿਆ ਗਿਆ ਸੀ ਜਿਨ੍ਹਾਂ પાસે ਸਾਨੂੰ ਕੁੱਲ 4 ਪਿਸਟਲਜ਼ ਇਹਨਾਂ ਤੋਂ ਰਿਕਵਰ ਹੋਈ ਸੀ ਔਰ ਅਸੀਂ ਸਿਟੀ ਖੰਨਾ ਵਿੱਚ 255459 ਅਸਲਾਗ ਦਾ ਐਫਆਈਆਰ ਲੌਂਚ ਕੀਤਾ ਸੀ ਤੇ ਉਦੀ ਹੀ ਜਿਹੜੀ ਅਸੀਂ ਬਾਅਦ ਚ ਬੈਕਵਰਡ ਐਂਡ ਫਾਰਵਰਡ ਲਿੰਕੇਜ ਕੀਤੀ ਉਹਦੇ ਚ ਸਾਨੂੰ ਪਤਾ ਲੱਗਿਆ ਕਿ ਇਹ ਜਿਹੜੇ ਦੋਸ਼ੀ ਸੀਗੇ ਇੱਕ ਰਕਸ਼ਿਤ ਸੈਣੀ ਜਿਹੜਾ ਵਾਸੀ ਅੰਬਰਸਰ ਹੈ ਇਹਦੇ ਤੋਂ ਲੈ ਕੇ ਆਏ ਸੀਗੇ ਇਹ ਜਿਹੜਾ ਰਕਸ਼ਿਤ ਸੈਣੀ ਹੈ ਇਹਨੂੰ ਅਸੀਂ ਰੀਸੈਂਟਲੀ ਹੀ ਖੰਨਾ ਪੁਲਿਸ ਨੇ 25 ਨਵੰਬਰ ਨੂੰ ਦੁਰਾਹੇ ਦੇ ਇੱਕ ਆਰਮਜ਼ ਐਕ ਦੇ ਕੇਸ ਚ ਅਰੈਸਟ ਕੀਤਾ ਸੀਗਾ ਸੋ ਇਹਨਾਂ ਦੀ ਪੁਛਕਿਸ ਦੇ ਬਿਹਾਫ ਤੇ ਉਹਨੂੰ ਅਸੀਂ ਇਸ ਕੇਸ ਚ ਨਾਮਿਨੇਟ ਕੀਤਾ ਤੇ ਇਹਨੂੰ 6 ਦਸੰਬਰ ਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਔਰ ਜਦੋਂ ਉਹਦੀ ਪੁਛਕਿਸ ਚ ਪਤਾ ਲੱਗਿਆ ਕਿ ਜਿਹੜਾ ਰਕਸ਼ਿਤ ਸੈਣੀ ਹੈ ਇਹ ਪਿੱਛੋਂ ਇੱਕ ਅਭਿਨਵ ਮਿਸ਼ਰਾ ਉਰਫ ਉਰਫ ਅਨੂਜ ਜਿਹੜਾ ਥਾਣਾ ਬਿਲਾਸਪੁਰ ਜ਼ਿਲ੍ਹਾ ਪਲੀਬਿਤ ਯੂਪੀ ਦਾ ਰਹਿਣ ਵਾਲਾ ਹੈ ਉਹਦੇ ਤੋਂ ਔਰ ਇੱਕ ਕਮਲ ਬਡੋਲੇ ਜਿਹੜਾ ਥਾਣਾ ਭਗਵਾਨਪੁਰ ਜ਼ਿਲ੍ਹਾ ਖਰਗੋਨ ਮੱਧ ਪ੍ਰਦੇਸ਼ ਐਂਡ ਕੁਲਦੀਪ ਸਿੰਘ ਇਹ ਵੀ ਥਾਣਾ ਇਹ ਪਿੰਡ ਸਿੰਘਾਣਾ ਥਾਣਾ ਮਨਾਵਰ ਜ਼ਿਲ੍ਹਾ ਜ਼ਿਲ੍ਹਾ ਧਾਰ ਮੱਧ ਪ੍ਰਦੇਸ਼ ਤੋਂ ਲੈ ਕੇ ਆਉਂਦਾ ਹੈ ਸੋ ਇਹਨਾਂ ਤਿੰਨਾਂ ਨੂੰ ਅਸੀਂ ਨਾਮਿਨੇਟ ਕਰਕੇ CIA ਦੀ ਟੀਮ ਨੂੰ ਭੇਜਿਆ ਹੈ ਲੈਡ ਬਾਈ CIA ਇਨਚਾਰਜ ਇੰਸਪੈਕਟਰ ਅਮਨ ਇਹ ਤਿੰਨੋਂ ਦੀ ਇਹਨਾਂ ਦੀ ਸਪੈਸ਼ਲ ਟੀਮ Madhya Pradesh ਗਈ ਇੱਥੇ ਇਹਨਾਂ ਨੇ 11 ਦਸੰਬਰ ਨੂੰ ਅਭਿਨਵ ਮਿਸ਼ਰਾ ਉਰਫ ਅਨਜ ਨੂੰ ਗ੍ਰਫਤਾਰ ਕਰਕੇ ਇਹਦੇ ਤੋਂ ਦੋ ਪਿਸਟਲਸ ਰਿਕਵਰ ਕੀਤੀਆਂ ਜਿਹੜਾ ਕਮਲ ਬਡੋਲੇ ਹੈ ਇਸ ਤੋਂ ਪੰਜ ਪਿਸਟਲਸ ਰਿਕਵਰ ਹੋਈਆਂ ਔਰ ਕੁਲਦੀਪ ਸਿੰਘ ਪਾਸੋਂ ਸਾਨੂੰ ਪੰਜ ਪਿਸਟਲਸ ਰਿਕਵਰ ਹੋਈਆਂ ਤੋਂ ਸਾਨੂੰ ਕੁੱਲ ਮਿਲਾ ਕੇ ਮੱਧ ਪ੍ਰਦੇਸ਼ ਦੀ ਜਿਹੜੀ ਸਾਡੀ ਰੇਟ ਸੀਗੀ 12 ਪਿਸਟਲ ਦੀ ਰਿਕਵਰੀ ਹੋਈ ਹੈ ਇਸ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਕਿ ਜਿਹੜਾ ਅਨੁਜੈ ਇਹ ਪਹਿਲਾਂ ਵੀ ਦੋ ਵਾਰੀ ਪੰਜਾਬ ਆ ਚੁੱਕਿਆ ਹੈ ਅਸਲੇ ਦੀ ਸਪਲਾਈ ਸਪਲਾਈ ਕਰਨ ਲਈ ਔਰ ਇਹਦੇ ਤੇ ਇੱਕ ਜਲੰਧਰ ਕਮਿਸ਼ਨਰਟ ਦਾ ਵੀ ਪਰਚਾ ਦਰਜ ਹੈ 2020 ਦਾ ਜਿਹਦਾ ਜੇ ਇਹ ਪੀਓ ਹੈਗਾ ਮਤਲਬ ਹੀ ਸਟਿਲ ਵਾਂਟਡ ਔਰ ਜਿਹੜਾ ਕੁਲਦੀਪ ਸਿੰਘ ਹੈ ਮੱਧ ਪ੍ਰਦੇਸ਼ ਦਾ ਇਹ ਉੱਥੇ ਹੀ ਹਥਿਆਰ ਨੂੰ ਮੈਨੂਫੈਕਚਰ ਕਰਦਾ ਹੈ ਔਰ ਇਹ ਪਹਿਲਾਂ ਵੀ ਕਈ ਮੌਕਿਆਂ ਤੇ ਪੰਜਾਬ 'ਚ ਹਥਿਆਰਾਂ ਦੀ ਸਪਲਾਈ ਕਰ ਚੁੱਕਾ ਹੈ ਔਰ ਜਿਹੜਾ ਕੁਲਦੀਪ ਸਿੰਘ ਦਾ ਫਾਦਰ ਹੈ ਪਹਿਲਾਜ ਸਿੰਘ ਇਹ ਸਾਨੂੰ ਪਤਾ ਲੱਗਿਆ ਤਫਤੀਸ਼ ਚ ਕਿ ਇਹ ਇਹਦੇ ਤੇ ਪਹਿਲਾਂ ਹੀ ਮੱਧ ਪ੍ਰਦੇਸ਼ ਚ ਐਟ ਲੀਸਟ 10 ਅਸਲਾ ਐਕ ਦੇ ਅਧੀਨ ਪਰਚੇ ਦਰਜ ਹੈ ਇਸੇ ਤਰ੍ਹਾਂ ਦੂਜਾ ਜਿਹੜਾ 6 ਦਸੰਬਰ ਨੂੰ ਸਾਡੀ CIA ਟੀਮ ਨੇ ਸ਼ੱਕੀ ਪੁਰਸ਼ਾਂ ਨੂੰ ਰਾਉਂਡ ਅਪ ਕੀਤਾ ਸੀਗਾ T ਪੁਆਇੰਟ ਕਬਜ਼ਾ ਫੈਕਟਰੀ ਰੋਡ ਦੇ ਨੇੜੇ ਉੱਥੇ ਦੋ ਨੌਜਵਾਨ ਇਹਨਾਂ ਨੇ ਰਾਉਂਡ ਅਪ ਕੀਤੇ ਸੀ ਇੱਕ ਦਾ ਨਾਮ ਤਜਿੰਦਰ ਸਿੰਘ ਹੈ ਇਹ ਹੈਗਾ ਰਹਿਣ ਵਾਲਾ ਬਟਾਲਾ ਗੁਰਦਾਸਪੁਰ ਦਾ ਔਰ ਦੂਜੇ ਵਿਅਕਤੀ ਦਾ ਨਾਮ ਹੈ ਅਰਜਿੰਦਰ ਸਿੰਘ ਇਹਨਾਂ ਦੋਨਾਂ ਤੋਂ ਤੇਜਿੰਦਰ ਤੋਂ ਤਿੰਨ ਪਿਸਟਲ ਔਰ ਅਰਜਿੰਦਰ ਸਿੰਘ ਤੋਂ ਸਾਨੂੰ ਦੋ ਪਿਸਟਲਸ ਰਿਕਵਰ ਹੋਈਆਂ ਸੀ ਅਕੋਰਡਿੰਗਲੀ ਇਨ ਅਤੇ ਐਫ ਆਈ ਆਰ 6 ਦਸੰਬਰ ਨੂੰ ਸਿਟੀ ਟੂ ਖੰਨਾ ਚ ਲॉज ਹੋਇਆ ਸੀਗਾ ਇਹਨਾਂ ਜੀ ਜਦੋਂ ਅੱਗੇ ਪੁੱਛਗਿੱਛ ਕੀਤੀ ਗਈ ਉੱਥੇ ਪਤਾ ਲੱਗਿਆ ਕਿ ਇੱਕ ਰਾਜਨਪ੍ਰੀਤ ਜਿਹੜਾ ਵੈਪਨਸ ਦੇ ਪਿੱਛੋਂ ਰਾਜਨਪ੍ਰੀਤ ਉਹ ਰਹਿਣ ਵਾਲਾ ਹੈਗਾ ਅੰਬਰਸਰ ਦਾ ਔਰ ਬਲਜਿੰਦਰ ਸਿੰਘ ਜ਼ਿਲ੍ਹਾ ਗੁਰਦਾਸਪੁਰ ਤੋਂ ਲੈ ਕੇ ਉਹਨਾਂ ਨੂੰ ਇਹਨਾਂ ਨੇ ਦੇਣੇ ਸੀ ਦੇ ਡਿਊਰਿੰਗ ਇਨਵੈਸਟੀਗੇਸ਼ਨ ਅਗੇਨ ਸਾਡੀ ਟੀਮ ਬੈਕਵਰਡ ਲਿੰਕੇਜ ਚ ਗਈ ਤੇ ਨਾ ਨੇ ਇਹਨਾਂ ਤੋਂ ਇਹਨਾਂ ਨੂੰ ਅਰੈਸਟ ਕੀਤਾ ਦੋਨਾਂ ਨੂੰ ਔਰ ਫਰਦਰ ਇੱਕ ਹੋਰ ਪਿਸਟਲ ਦੀ ਬਰਾਮਗੀ ਹੋਈ ਇਸ ਤਰ੍ਹਾਂ ਦੋਨੋਂ ਹੀ ਕੇਸਸ ਚ ਸਾਨੂੰ origianally ਸਾਡੀ ਸਪੈਸ਼ਲ ਟੀਮਸ ਨੇ ਰਿਕਵਰੀ ਕੀਤੀ ਤਾਂ ਉਸ ਤੋਂ ਬਾਅਦ ਫਾਰਵਰਡ ਔਰ ਬੈਕਵਰਡ ਲਿੰਕੇਜ ਕਰਤੇ ਹੋਏ ਸਾਡੀ ਸੀਆਈਏ ਟੀਮ ਦੋਨਾਂ ਹੀ ਕੇਸਸ ਚ ਪਿੱਛੋਂ ਜਿਨ੍ਹਾਂ ਨੂੰ ਇਹਨਾਂ ਨੇ ਸਪਲਾਈ ਕਰਨਾ ਸੀ ਜਾਂ ਜਿੱਦੇ ਪਿੱਛੇ ਜਾਂ ਅੱਗੇ ਜਿਹਨੂੰ ਵੀ ਦੇਣੇ ਸੀ ਸਾਰਿਆਂ ਨੂੰ ਅਸੀਂ ਇਹਨਾਂ ਕੇਸਸ ਚ ਕੁੱਲ ਮਿਲਾ ਕੇ 10 ਜਿਹੜੇ ਦੋਸ਼ੀ ਗ੍ਰਫਤਾਰ ਕੀਤੇ ਤੇ ਸਾਡੀ ਟੀਮ ਦੀ ਬੜੀ ਵਧੀਆ ਕਾਰਗੁਜ਼ਾਰੀ ਹੈ ਜਿਨ੍ਹਾਂ ਨੂੰ ਮੈਂ ਕੰਗratulations ਕਰਦੀਆਂ ਕਿ ਟੋਟਲ ਸਾਡੇ 22 ਇਲੀਗਲ ਪਿਸਟਲਸ ਸਾਨੂੰ ਬਰਾਮਦ ਹੋਏ ਜਿਨ੍ਹਾਂ ਨੂੰ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ 'ਚ ਹੀ ਯੂਜ਼ ਕੀਤਾ ਜਾਣਾ ਸੀ